ਵਾਧਾ ਹੀ ਵਾਧਾ ਵਾ।
ਹੂੰ
ਹੁਣ ਕਈ ਵੀਰ ਕਹਿੰਦੇ ਜੀ ਬੱਕਰੀ ਲਈ ਸੀ ਜੀ, ਬੱਚੇ ਮਰ ਗਏ।
ਹੂੰ
ਬਾਈ ਜੀ ਇਹ ਨਾ ਦੇਖੋ ਬੱਚੇ ਮਰ ਗਏ, ਇਹ ਖਰਬੂਜਿਆਂ ਦਾ ਵਾੜਾ, ਖਰਬੂਜਿਆਂ ਦਾ ਵਾੜਾ।
ਹੂੰ
ਜੇ ਅੱਜ ਇੱਕ ਖਰਬੂਜਾ ਫਿੱਸ ਗਿਆ ਤਾਂ ਸਵੇਰ ਨੂੰ ਚਾਰ ਫੇਰ ਪੱਕੇ ਆ, ਚਾਰ ਫੇਰ ਪੱਕੇ ਨੇ।
ਠੀਕ ਹੈ ਜੀ।
ਤੇ ਬਾਕੀ ਇਹ ਮੇਰਾ ਭਰਾ ਵਾ ਜੀ ਹੀਰਾ, ਤਜਰਬੇਕਾਰ ਆ ਪੁਰਾਣਾ।
ਹਾਂ,
ਤੇ ਜਿਹੜੀ ਮੈਂ ਸ਼ੁਰੂਆਤ ਕੀਤੀ ਸੀ, ਮੈਂ ਇਹਦੇ ਘਰੋਂ ਸ਼ੁਰੂਆਤ ਕੀਤੀ ਸੀਗੀ ਤਰਸੇਮ ਸਿੰਘ ਜੀ 2019 ਚ।
ਬੱਕਰੀਆਂ ਦੀ। ਹੂੰ।
ਉਸ ਤੋਂ ਬਾਅਦ ਜੀ ਆਪਾਂ ਉਹਨਾਂ ਨੂੰ ਮੁਨਾਫਾ ਦੇ ਕੇ ਲੈ ਕੇ ਆਏ ਆ।
ਅੱਛਾ, ਅੱਗੇ ਮੁਨਾਫਾ ਦੇ ਕੇ ਲਿਆਂਦੀ ਹੈ
3000 ਰੁਪਇਆ ਮੁਨਾਫਾ ਦੇ ਕੇ ਆਪਾਂ ਬੱਕਰੀ ਖਰੀਦੀ ਆ ਜੀ।
ਨਾਲ।
ਨਾਲ ਪਾਠਾ ਜੀ ਬਹੁਤ ਚੰਗੀ ਆ, ਸ਼ੇਰੀ ਪਾਠਾ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ ਸ਼ਨੀਵਾਰ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਮੰਡੀ ਦੇ ਓਨਰ ਵੀ ਨੇ ਬਾਬਾ ਸੁਰਿੰਦਰ ਸਿੰਘ ਜੀ ਖਾਲਸਾ, ਤੇ ਬੱਕਰੀਆਂ ਦੀ ਖਰੀਦ ਵਿੱਚ ਵੀ ਆਪ ਇੱਥੋਂ ਕਰਦੇ ਰਹੇ ਨੇ, ਯਾਨੀ ਕਿ ਆਪ ਵੀ ਅੱਗੇ ਹੋ ਕੇ ਸੇਵਾਵਾਂ ਨਿਭਾਉਂਦੇ ਨੇ ਵੀ ਹਾਂ ਬੱਕਰੀ ਖਰੀਦ ਲਈ, ਚਲੋ ਭਈ ਜੇ ਕੋਈ ਕਹਿੰਦਾ ਹੈਗਾ ਵੀ ਬਾਬਾ ਜੀ ਸਾਡੀ ਬੱਕਰੀ ਨਹੀਂ ਵਿਕਰੀ, ਤਾਂ ਉਹਨਾਂ ਤੋਂ ਖਰੀਦ ਵੀ ਲੈਂਦੇ ਨੇ, ਬਕਿਆ ਵੀ ਦਿੰਦੇ ਨੇ। ਇਹ ਵਧੀਆ ਗੱਲਬਾਤ ਹੈਗੀ ਹੈ ਨਾ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਤਰਸੇਮ ਸਿੰਘ ਜੀ, ਬਹੁਤ ਬਹੁਤ ਧੰਨਵਾਦ ਮੁੱਲਾਪੁਰ ਦੀ ਮੰਡੀ ਬੰਨੀਓ ਤੇ ਸਾਡੇ ਬੰਨੀਓ।
ਹੂੰ। ਅਸਲ ਦੇ ਵਿੱਚ ਅੱਜ ਮੈਂ ਤੁਹਾਡੇ ਕੋਲ ਤਾਂ ਖੜਿਆ ਵੀ ਅੱਜ ਬਹੁਤ ਵਧੀਆ ਰੰਗਾਂ ਦੀਆਂ ਬੱਕਰੀਆਂ ਤੁਸੀਂ ਲਈ ਖੜੇ ਹੋਗੇ ਨਾ।
ਹਾਂਜੀ, ਲੈ ਵੀ ਲਈਦੀਆਂ, ਵਿਕੀ ਵੀ ਜਾਂਦਾ ਮਾਲ, ਤੇ ਪ੍ਰਮਾਤਮਾ ਦੀ ਕਿਰਪਾ ਵਾ ਸਾਰੀ ਮੰਡੀ ਤੇ।
ਠੀਕ ਹੈ। ਹੂੰ
ਵਪਾਰੀ ਵੀਰ ਵੀ ਬਹੁਤ ਪਹੁੰਚੇ ਹੋਏ ਆ, ਪਾਲੀ ਵੀਰ ਵੀ ਬਹੁਤ ਪਹੁੰਚੇ ਹੋਏ ਨੇ, ਤੇ ਵਧੀਆ ਖਰੀਦਦਾਰੀ ਹੋ ਰਹੀ ਆ ਸਾਰੇ ਮੰਡੀ ਦੇ ਵਿੱਚ।
ਹੂੰ। ਠੀਕ ਹੈ। ਜਿਵੇਂ ਆਹ ਬੱਕਰੀ ਲਈ ਹੈਗੀ, ਇਹ ਰੰਗ ਬਹੁਤ ਦੇਖੋ ਬਾਈ, ਪੂਰੇ ਪੂਰੇ ਸਿੰਬ ਜਿਹੇ ਨੇਗੇ, ਐ ਨਹੀਂ ਹੈਗਾ ਵੀ ਜ਼ਿਆਦੇ ਨੇਗੇ, ਕਿਤੇ ਕਿਤੇ ਇੱਕ ਹੁੰਦਾ ਬੱਕਰੀ ਦੇ ਨਿੱਕੇ ਨਿੱਕੇ ਹੁੰਦੇ ਨੇਗੇ, ਇਹਦੇ ਕਿਤੇ ਕਿਤੇ ਜ਼ਿਆਦੇ ਸਿੰਬ ਜਿਹੇ ਨੇਗੇ।
ਇਹ ਜਿਵੇਂ ਕਹਿੰਦੇ ਬਹੁਤ ਘੱਟ ਕਲਰ ਮਿਲਦਾ ਜੀ ਇਸ ਤਰ੍ਹਾਂ ਦਾ।
ਹੂੰ
ਤੇ ਇਹ ਬੱਕਰੀ ਜੀ ਆਉਣ ਸਾਰੀ ਜ਼ਿਮੀਂਦਾਰ ਤੋਂ ਲਈ ਸੀ ਕਿਸੇ ਬੰਦੇ ਨੇ।
ਹੂੰ।
ਉਸ ਤੋਂ ਬਾਅਦ ਜੀ ਆਪਾਂ ਉਹਨਾਂ ਨੂੰ ਮੁਨਾਫਾ ਦੇ ਕੇ ਲੈ ਕੇ ਆਏ ਆ।
ਅੱਛਾ, ਅੱਗੇ ਮੁਨਾਫਾ ਦੇ ਕੇ ਲਿਆਂਦੀ ਹੈ
3000 ਰੁਪਇਆ ਮੁਨਾਫਾ ਦੇ ਕੇ ਆਪਾਂ ਬੱਕਰੀ ਖਰੀਦੀ ਆ ਜੀ।
ਨਾਲ।
ਨਾਲ ਪਾਠਾ ਜੀ ਬਹੁਤ ਚੰਗੀ ਆ, ਸ਼ੇਰੀ ਪਾਠਾ।
ਹੂੰ।
ਤੇ ਦੁੱਧ ਪੱਖੋਂ ਪੂਰੀ ਫੁੱਲ ਵਧੀਆ ਜੀ, ਹਾਜ਼ਰ ਆ ਥੱਲਿਓਂ।
ਦੁੱਧ ਪੱਖੋਂ ਕਿਵੇਂ ਆ ਬੱਕਰੀ? ਹਾਂ,
ਤੇ 38 ਇੰਚ ਦੇ ਕਰੀਬ ਇਹਦੀ ਹਾਈਟ ਆ ਬੱਕਰੀ ਦੀ।
ਠੀਕ ਹੈ।
ਬਾਕੀ ਮੁੱਲ ਆਪਾਂ ਕਰਨਾ ਨਹੀਂ ਜੀ ਹਜੇ।
ਮੁੱਲ ਕੀ ਕਰਿਆ ਫਿਰ ਤੁਸੀਂ? ਅੱਛਾ।
ਕੋਈ ਸ਼ੌਕੀਨ ਬੰਦਾ ਆਊਗਾ ਵੀ ਕਹੂਗਾ ਵੀ ਦੁੱਧ ਵਾਲੀ ਬੱਕਰੀ ਤੇ ਮਗਰ ਪੱਠ ਚੰਗੀ ਸਾਨੂੰ ਲੈ ਦਵੋ, ਤੇ ਫਿਰ ਆਪਾਂ ਦੇ ਵੀ ਦਿਆਂਗੇ ਜੀ।
ਹਾਂ
ਕਿਉਂ ਤੁਹਾਨੂੰ ਵੀ ਪਤਾ ਹੀ ਵੀ ਜਿਹੜੀ ਬੱਕਰੀ ਦਾ ਆਪਾਂ 3000 ਮੁਨਾਫਾ ਦੇ ਕੇ ਆਏ ਜੀ, ਉਹ ਕੋਈ 22-25 ਹਜ਼ਾਰ ਵਾਲੀ ਤਾਂ ਹੋਣੀ ਨਹੀਂ, ਠੀਕ ਹੈ ਕਿ ਨਹੀਂ?
ਹਾਂ, ਇਹ ਤਾਂ ਗੱਲ ਹੈਗੀ ਹੈ ਜੀ। ਹੂੰ
ਤੇ ਚੰਗੀ ਨਸਲ ਕਰਕੇ ਆਪਾਂ ਪੈਸੇ ਲਾ ਕੇ ਆਏ ਜੀ ਇਹਦੇ ਤੇ।
ਹੂੰ।
ਤੇ ਬਰੀਡ ਵਾਲੀ ਪੱਠ ਵੀ ਚੰਗੀ ਆ ਜੀ, 7-8 ਹਜ਼ਾਰ ਦੀ ਤਾਂ ਮਗਰ ਇਹਦੇ ਪੱਠ ਆ,
ਪੱਠ ਦੇ ਵੀ ਹੱਡ ਬੜੇ ਮੋਟੇ। ਹੂੰ, ਸਹੀ ਗੱਲ ਹੈ ਜੀ। ਆਹ ਦੇਖੋ ਬਾਈ, ਪੱਠ ਬਹੁਤ ਕੰਮ ਦੀ ਹੈਗੀ ਤੇ ਨਾਲ।
ਠੀਕ ਹੈ ਕਿ ਨਹੀਂ? ਪੱਠ ਵੀ ਬਹੁਤ ਵਧੀਆ ਵਾ ਮਗਰ, ਇਹੋ ਜਿਹੀ ਗੱਲ ਨਹੀਂ ਹੈਗੀ, ਪੱਠ ਵੀ ਪੂਰੀ ਵਧੀਆ ਵਾ, ਭਲੀ ਹੋਈ ਆ।
ਹੂੰ।
1.5 ਮਹੀਨੇ ਦੇ ਕਰੀਬ ਹੋਊਗੀ ਪੱਠ।
ਮੈਨੂੰ ਲੱਗਦਾ ਵਜਨ ਵੀ ਹੋਊਗਾ 10 ਕਿੱਲੋ ਤੋਂ ਉੱਪਰ ਵੱਧ ਹੋਊ।
ਵਜਨ ਵੱਧ ਆ ਜੀ, 10 ਕਿਉਂ 15 ਕਿਲੋ ਹੋਊਗਾ weight ਇਹਦਾ।
ਹਾਂ, 10-15 ਕਿੱਲੋ ਦੇ ਕਰੀਬ ਵਜਨ ਹੈਗਾ ਗਾ।
ਹਾਂਜੀ ਹਾਂ,
ਤੇ ਆ ਦੂਸਰੀਆਂ ਬੱਕਰੀਆਂ ਜਿਵੇਂ ਅੱਜ ਲਿਆਂਦੀਆਂ ਨੇ ਮੱਖੀ ਚੀਨੀਆਂ ਜੀ, ਇਹ ਕੀ ਗੱਲ ਆ, ਕੀ ਡਿਮਾਂਡ ਹੈਗੀ?
ਹਾਂਜੀ। ਇਹ ਬਾਈ ਜੀ ਜਿਹੋ ਜਿਹਾ ਮਾਲ ਮਿਲ ਜਾਂਦਾ ਵਾ, ਡਿਮਾਂਡ ਮੱਖੀ ਚੀਨੀਆਂ ਦੀ ਜ਼ਿਆਦਾ ਹੁੰਦੀ ਆ ਮਹਾਰਾਸ਼ਟਰ ਦੇ ਵਿੱਚ।
ਹਾਂ ਹਾਂ। ਹੂੰ
ਚਲੋ ਹਜੇ ਮਹਾਰਾਸ਼ਟਰ ਦਾ ਵਪਾਰੀ ਥੋੜ੍ਹਾ ਜਿਹਾ ਘੱਟ ਤੁਰਿਆ ਵਾ ਧੁੰਦਾਂ ਕਰਕੇ, ਹੁਣ ਨਿਕਲਣਗੇ।
ਹੂੰ
ਤੇ ਬਾਕੀ ਇੱਧਰ ਵੀ ਮੱਖੀ ਚੀਨੀ ਦੇ ਗਾਹਕ ਬਹੁਤ ਨੇ, ਤੇ ਬਾਕੀ ਮਾਲ ਨਿਕਲੀ ਜਾਂਦਾ ਜੀ।
ਹੂੰ
ਸੂਈਆਂ ਹੋਈਆਂ ਬੱਕਰੀਆਂ ਅੱਜ ਵੇਚੀਆਂ ਕਈ ਆਪਣੀਆਂ, ਬਾਕੀ ਗੱਭਣਾਂ ਵੀ 4-5 ਵੇਚ ਗਈਆਂ, ਤੇ ਫੰਡਰਾਂ ਸੀਗੀਆਂ 2-3 ਉਹ ਵੀ ਵੇਚ ਗਈਆਂ, ਬੱਕਰੇ ਸੀ 2 ਉਹ ਵੀ ਵੇਚ ਗਏ।
ਹੂੰ ਹੂੰ।
ਮਾਲ ਜਾਣੀ ਕਿ ਬਹੁਤ ਵਧੀਆ ਰੇਸ਼ੋ ਦੇ ਵਿੱਚ ਨਿਕਲ ਰਿਹਾ ਹਜੇ।
ਠੀਕ ਹੈ।
ਜਾਣੀ ਸਮਝ ਲਓ ਵੀ 3-4 ਘੰਟੇ ਮੰਡੀ ਦੇ ਪਏ ਨੇ, 3-4 ਨਾਗ ਹੋਰ ਵਿਕ ਜਾਣੇ ਆ, ਤੇ ਜੇ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਵੀ ਆਪਾਂ ਖਰੀਦ ਵੀ ਲੈਂਦੇ ਹਾਂ, ਵੇਚ ਵੀ ਦਿੰਦੇ ਹਾਂ, ਤੇ ਜਿਹੋ ਜਿਹਾ ਵੀ ਮਾਲ ਹੁੰਦਾ ਆਪਾਂ ਖਰੀਦਦੇ ਹਾਂ, ਪਰ ਕਾਟੂ ਮਾਲ ਅਸੀਂ ਬਹੁਤ ਘੱਟ ਖਰੀਦਦੇ ਹਾਂ।
ਹੂੰ। ਠੀਕ ਹੈ। ਹਾਂ
ਦੁੱਧ ਵਾਲੇ ਪਸ਼ੂ, ਸੂਣ ਵਾਲੇ ਪਸ਼ੂ, ਬਰੀਡਿੰਗ ਵਾਲਾ ਮਾਲ ਜਿਹਦੇ ਕੋਲ ਜਿੰਨਾ ਵੀ ਖੜਾ ਵਾ ਅਸੀਂ ਖਰੀਦ ਲੈਂਦੇ ਹਾਂ ਜੀ, ਉਹਨਾਂ ਤੋਂ ਵੇਚ ਵੀ ਦਈਦਾ।
ਹਾਂ, ਹੂੰ ਹੂੰ। ਜੇ ਕੋਈ ਫੋਨ ਕਰਕੇ ਕਹਦੇ ਵੀ ਸਾਡੇ ਕੋਲੇ ਮਾਲ ਖੜਾ ਜੀ?
ਮਾਲ ਖੜਾ ਜੀ, ਉਹ ਵੀਡੀਓ ਪਾ ਦੇਣ ਸਾਨੂੰ।
ਹਾਂ,
ਨੰਬਰ ਮੇਰਾ ਨੋਟ ਕਰ ਲੈ, 99144 73916।
ਬਾਕੀ ਸਕਰੀਨ ਤੇ ਵੀ ਆ ਨੰਬਰ।
ਹੀਰਾ ਸਿੰਘ ਜੀ ਆ ਜਾਓ ਰੇ। ਤੇ ਬਾਕੀ ਇਹ ਮੇਰਾ ਭਰਾ ਵਾ ਜੀ ਹੀਰਾ, ਤਜਰਬੇਕਾਰ ਆ ਪੁਰਾਣਾ।
ਹਾਂ,
ਤੇ ਜਿਹੜੀ ਮੈਂ ਸ਼ੁਰੂਆਤ ਕੀਤੀ ਸੀ, ਮੈਂ ਇਹਦੇ ਘਰੋਂ ਸ਼ੁਰੂਆਤ ਕੀਤੀ ਸੀਗੀ ਤਰਸੇਮ ਸਿੰਘ ਜੀ 2019 ਚ।
ਬੱਕਰੀਆਂ ਦੀ। ਠੀਕ ਹੈ ਜੀ।
ਮੈਂ 5 ਬੱਕਰੀਆਂ ਲਈਆਂ ਸੀ ਇਹ ਤੋਂ 62,500 ਦੀਆਂ, 12,500 12,000 ਨੂੰ।
ਹੂੰ
ਤੇ ਹੁਣ ਅਸੀਂ ਇਕੱਠੇ ਕੰਮ ਕਰਦੇ ਹਾਂ, ਲੋਕਾਂ ਵਾਂਗੂ ਝੂਠ ਨਹੀਂ ਮਾਰਦੇ ਹੈਗੇ ਵੀ ਅਸੀਂ ਆਏ ਆ ਜੀ ਇਹ ਫਲਾਨੇ ਦੀਆਂ ਬੱਕਰੀਆਂ, ਧਮਕੜੇ ਦੀਆਂ ਬੱਕਰੀਆਂ ਨੇ, ਠੀਕ ਆ ਨਹੀਂ।
ਹੂੰ। ਹਾਂ।
ਹਾਂ, ਜਿਹੜੀ ਇਹਦੀ ਘਰ ਦੀ ਬੱਕਰੀ ਆ ਉਹ ਇਕੱਲੇ ਦੀ ਹੋਈ ਆ, ਜਿਹੜੀ ਮੇਰੇ ਘਰੋਂ ਬੱਕਰੀ ਉਹ ਮੇਰੇ ਇਕੱਲੇ ਦੀ ਆ।
ਹੂੰ। ਠੀਕ ਹੈ।
ਜਿਹੜੇ ਕੋਈ ਢੇਰੀ ਮਿਲ ਜਾ ਫਿਰ ਅਸੀਂ ਉਹ ਸਾਂਝੀ ਚੱਕ ਲੈਂਦੇ ਹਾਂ। ਤੁਹਾਨੂੰ ਪਤਾ ਵੀ ਇੰਨੀ ਗੁੰਜਾਇਸ਼ ਨਹੀਂ ਹੁੰਦੀ।
ਹੂੰ
ਹੁਣ ਜੇ ਕਿਸੇ ਨੇ ਕਹਤਾ ਜੀ 20 ਬੱਕਰੀਆਂ ਖੜੀਆਂ, 25 ਖੜੀਆਂ, 7 ਲੱਖ ਰੁਪਈਆ ਮੰਗਦੇ ਆ, 8 ਲੱਖ ਮੰਗਦੇ ਆ, ਹੁਣ ਇਕੱਲੇ ਬੰਦੇ ਕੋਲ ਗੁੰਜਾਇਸ਼ ਨਹੀਂ ਹੁੰਦੀ।
ਹੂੰ। ਠੀਕ ਹੈ।
ਫਿਰ ਅਸੀਂ ਰਲ ਕੇ ਮਾਲ ਚੱਕ ਲੈਂਦੇ ਹਾਂ ਤੇ ਇਕੱਠਾ ਹੀ ਉਹ ਵੇਚ ਲੈਂਦੇ ਹਾਂ।
ਹਾਂ। ਹੂੰ
ਪਰ ਨਾ ਇਹ ਗਲ ਕੁੱਟੇ ਨਾ ਮੈਂ ਗਲ ਕੁੱਟਾਂ।
ਹੂੰ
ਜੇ ਮੈਂ ਕਹਤਾ ਚੱਲ ਯਾਰ ਹੀਰੇ ਕੋਈ ਗੱਲ ਨਹੀਂ, ਹੁਣ ਅਸੀਂ ਬੱਕਰਾ ਦਿੱਤਾ ਜਿਹੜਾ ਸਵੇਰੇ 16,000 ਦੀ ਖਰੀਦ ਸੀਗੀ, 16.5 ਦਾ ਦਿੱਤਾ, ਦੱਸੋ ਕੀ ਖੱਟ ਲਿਆ।
ਹੂੰ। ਹਾਂ, ਉਹ 'ਚ ਕੁਛ ਨਹੀਂ ਘਟਿਆ, ਉਹ ਆਪਾਂ ਦੇਖ ਵੀ ਲਈ।
ਠੀਕ ਹੈ ਨੀ, 16 ਦੀ ਖਰੀਦ ਆ, 16.5 ਦਾ ਦੇਤਾ।
ਹੂੰ
ਚਲੋ ਯਾਰ ਮੈਂ ਕਿਹਾ ਕੋਈ ਗੱਲ ਨਹੀਂ ਹੀਰੇ, ਬੰਦਾ ਯੂਪੀ ਚੋਂ ਆਇਆ ਏਡੀ ਦੂਰ ਤੋਂ, ਉਹ ਪਹਿਲੀ ਵਾਰੀ ਕਹਿੰਦੇ ਅਸੀਂ ਆਏ ਆ, ਅਸੀਂ ਗਿਫਟ ਹੀ ਲੈ ਕੇ ਜਾਣਾ।
ਹੂੰ। ਵੀ ਇੱਕ ਮੁੜਨ ਨਹੀਂ ਦਿੱਤਾ।
ਮੈਂ ਕਿਹਾ ਚਲੋ ਯਾਰ 200 ਲਿਖਾਈ ਲੱਗ ਗਈ ਜੀ, 300 ਰੁਪਈਆ ਸਾਡਾ ਆਟੋ ਦਾ ਕਿਰਾਇਆ ਹੀ ਸਾਡੇ ਤਾਂ ਪੂਰੇ ਪੂਰੇ ਹੋਇਆ ਉਹਦੇ 'ਚ।
ਹੂੰ। ਠੀਕ ਹੈ।
ਠੀਕ ਹੈ ਕਿ ਨਹੀਂ? ਬਾਕੀ ਤਰਸੇਮ ਸਿੰਘ ਜੀ, ਹਾਂਜੀ
ਇੱਕ ਗੱਲ ਬਾਤ ਹੈ ਬਾਬਾ ਜੀ, ਤੁਸੀਂ ਮਤਲਬ ਕਿ ਅੱਜ ਨਗੌਰ ਨੂੰ ਜਾ ਰਹੇ ਸੀ ਰਾਜਸਥਾਨ, ਵੀ ਬਲਦਾਂ ਦਾ ਸ਼ੌਂਕ ਹੈਗਾ ਵੀ ਬੱਕਰੀਆਂ ਤੇ ਕਿਹੜੇ ਕਿਵੇਂ ਪਈ ਫਿਰਦੇ ਹੋ, ਬੱਕਰੀ ਨੂੰ ਕਿਹੜਾ ਤੁਸੀਂ ਹੱਕਣਾ ਹੈਗਾ?
ਮੈਂ ਤੁਰਨਾ ਜੀ। ਇਹ ਤਰਸੇਮ ਸਿੰਘ ਜੀ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ ਵੀ ਬੱਕਰੀਆਂ ਦੇ ਵਿੱਚ ਮੈਂ 2019 ਚ ਪਿਆ, ਮੈਨੂੰ ਗੁਰੂ ਘਰ ਦੀ ਸੇਵਾ ਮਿਲ ਗਈ।
ਹਾਂ ਹਾਂ।
ਮੈਂ ਫਿਰ ਸੋਚਿਆ ਯਾਰ ਗਾਈਆਂ ਮੱਝਾਂ ਰੱਖਾਂਗੇ, ਮੈਨੂੰ ਸੰਨੀ ਪਾਉਣੀ ਪੈਣੀ ਆ, ਤੜਕਿਓਂ ਪੱਠੇ ਵੱਢਣ ਜਾਊਂ, ਫਿਰ ਆ ਕੇ ਪਾਊਂਗਾ, ਕੁਤਰੂੰਗਾ, ਵੀ ਦਿਹਾੜੀ ਇੱਧਰ ਨਿਕਲ ਜਾਣੀ, ਵੀ ਗੁਰੂ ਘਰ ਕਿਹੜੇ ਟਾਈਮ ਜਾਊਂ ਸੇਵਾ ਕਰਨ।
ਹੂੰ ਹੂੰ। ਠੀਕ ਹੈ।
ਫਿਰ ਮੈਂ ਮੱਝਾਂ ਗਾਈਆਂ ਵੇਚੀਆਂ ਜੀ, ਮੇਰੇ ਕੋਲੇ 7 ਡੰਗਰ ਸੀਗੇ, ਮੈਂ ਉਹ ਵੇਚ ਕੇ ਮੈਂ 10 ਕੁ ਬੱਕਰੀਆਂ ਪਾਈਆਂ, ਬਾਕੀ ਮੈਂ ਆਪਦੀ ਪੈਸੇ ਜਿਹੜੇ ਉਹ ਸਾਂਭ ਲਏ ਪਸ਼ੂਆਂ ਦੇ।
ਹੂੰ ਹੂੰ ਹੂੰ
ਫਿਰ ਹੌਲੀ ਹੌਲੀ ਤੋਂ ਮੈਂ 20, 25, 35, 40 ਨਗ, ਫਿਰ 50, 60, 70 ਨਗਾਂ ਤੱਕ ਵੀ ਮੈਂ ਚਲੇ ਗਿਆ।
ਹੂੰ। ਠੀਕ ਹੈ ਜੀ।
ਤੇ ਯਾਨੀ ਕਿ 100 ਦੇ ਕਰੀਬ ਹੀ ਮੇਰੇ ਕੋਲ ਜਾਨਵਰ ਹੋ ਜਾਂਦੇ ਸੀਗੇ।
ਹੂੰ।
ਫਿਰ ਮੈਂ ਜਦੋਂ ਕੈਨੇਡਾ ਨੂੰ ਗਿਆ, ਮੈਂ ਉਦੋਂ ਵੇਚ ਗਿਆ ਸੀ 35, 40 ਨਗ, ਤੇ ਫਿਰ ਮੈਂ ਆ ਕੇ ਦੁਬਾਰਾ ਲਏ, ਫਿਰ ਵੇਚਤੇ, ਹੁਣ ਦੁਬਾਰਾ ਫੇਰ ਲਏ ਨੇ।
ਠੀਕ ਹੈ ਜੀ। ਵਾਧਾ ਕਿੰਨਾ ਕੁ ਹੁੰਦਾ ਬੱਕਰੀ 'ਚ ਜੀ?
ਦੇਖੋ ਜੀ, ਇਹਦੇ ਵਿੱਚ ਵਾਧਾ ਹੀ ਵਾਧਾ ਵਾ।
ਹੂੰ
ਹੁਣ ਕਈ ਵੀਰ ਕਹਿੰਦੇ ਜੀ ਬੱਕਰੀ ਲਈ ਸੀ ਜੀ ਬੱਚੇ ਮਰ ਗਏ।
ਹੂੰ
ਬਾਈ ਜੀ ਇਹ ਨਾ ਦੇਖੋ ਬੱਚੇ ਮਰ ਗਏ, ਇਹ ਖਰਬੂਜਿਆਂ ਦਾ ਬਾੜਾ, ਖਰਬੂਜਿਆਂ ਦਾ ਬਾੜਾ।
ਹੂੰ।
ਜੇ ਅੱਜ ਇੱਕ ਖਰਬੂਜਾ ਫਿੱਸ ਗਿਆ ਤਾਂ ਸਵੇਰ ਨੂੰ 4 ਫੇਰ ਪੱਕੇ ਆ, 4 ਫੇਰ ਪੱਕੇ ਨੇ।
ਠੀਕ ਹੈ ਜੀ। ਹਾਂ।
ਇਹ ਖਰਬੂਜਿਆਂ ਦਾ ਬਾੜਾ ਸਮਝੋ, ਜੇ ਇੱਕ ਬੱਕਰੀ ਦਾ ਬੱਚਾ ਮਰ ਗਿਆ, ਦੋ ਦੇ ਮਰ ਗਏ। ਹੁਣ ਮੈਂ ਯਕੀਨ ਕਰਕੇ ਦੱਸਦਾ ਜੀ ਤੁਹਾਨੂੰ, ਮੇਰੇ ਘਰੇ ਆ ਕੇ ਬੰਦਾ ਚੈੱਕ ਕਰ ਲਵੇ ਕੋਈ ਵੀ।
ਹੂੰ ਹੂੰ
ਟੌਪ ਕੁਆਲਿਟੀ ਦੀਆਂ ਮੇਰੀਆਂ 7-8 ਬੱਕਰੀਆਂ ਨੇ ਜਿਹੜੀਆਂ ਮੇਲੇ 'ਚ ਮੈਂ ਪਾਉਣਾ, ਉਹਨਾਂ ਵਿੱਚੋਂ 3 ਮੇਰੀਆਂ ਟੌਪ ਦੀਆਂ ਚੋਟੀ ਦੀਆਂ ਬੱਕਰੀਆਂ ਸ਼ਿਵਾ ਤੋਂ ਕਰਾਓ ਸੀਗੀਆਂ।
ਹੂੰ ਹੂੰ ਹੂੰ।
ਤਿੰਨ ਤਿੰਨ ਬੱਚੇ ਸੀਗੇ, 4 ਤੇ ਇੱਕ ਹੁਣ ਪਲੂਣ ਪੱਟ ਸੂਈ ਆ।
ਠੀਕ ਹੈ ਜੀ।
ਚਾਰਾਂ ਨੇ ਤਿੰਨ ਤਿੰਨ ਬੱਚੇ ਦਿੱਤੇ, ਤਿੰਨੇ ਤਿੰਨੇ ਹੀ ਮਰ ਗਏ।
ਅੱਛਾ।
12 ਬੱਚੇ ਉਹਨਾਂ ਦੇ ਮਰ ਗਏ, ਪਰ ਆਪਾਂ ਢੋਰਾ ਨਹੀਂ ਲਾਇਆ ਮਨ ਨੂੰ ਵੀ ਕੋਈ ਗੱਲ ਨਹੀਂ ਯਾਰ, ਮਾਂ ਆਪਣੇ ਕੋਲੇ, ਮਾਂ ਤਾਂ ਜਿਉਂਦੀ ਆ ਨਾ, ਮੁਰਗੀ ਜਿਉਂਦੀ ਆ ਨਾ, ਆਂਡਾ ਫੇਰ ਦੇ ਦੂਗੀ, ਆਂਡਾ ਫੇਰ ਦੇ ਦੂ।
ਹੂੰ ਹੂੰ ਹਾਂ, ਆਂਡਾ ਫੇਰ ਦੇ ਦੂ।
ਜੇ ਮੁਰਗੀ ਮਰ ਗਈ ਫੇਰ ਝੋਰਾ ਕਰੋ ਵੀ ਯਾਰ ਮਸਾਂ ਪਾਲੀ ਸੀ, ਮਸਾਂ ਲਈ ਸੀ, ਮਸਾਂ ਖਰੀਦੀ ਸੀ ਫਲਾਨੇ ਤੋਂ, ਯਾਰ ਬੱਕਰੀ ਨੂੰ ਆਹ ਕੁਛ ਹੋ ਗਿਆ।
ਹਾਂ। ਹੂੰ
ਬਾਈ ਬੱਚੇ ਨੂੰ ਕੁਛ ਵੀ ਹੋ ਸਕਦਾ, ਉਹਦੇ ਅੰਦਰ ਵੀ ਮਰ ਸਕਦੇ ਆ, ਕੋਈ ਪਸ਼ੂ ਟੱਕਰ ਮਾਰ ਦੇਵੇ, ਬੱਚੇ ਪੇਟ 'ਚ ਵੀ ਨੁਕਸਾਨ ਕਰ ਸਕਦੇ ਆ, ਬਾਹਰ ਆ ਕੇ ਵੀ ਮਰ ਸਕਦੇ ਨੇ।
ਠੀਕ ਹੈ। ਹੂੰ ਹੂੰ
ਹੁਣ ਮੇਰੀ ਬੇਟੀ ਦਾ ਵਿਆਹ ਸੀਗਾ ਜੀ, ਮੇਰੇ ਕੋਲ ਟੌਪ ਦੀ ਪੱਠ ਆ ਜਿਹੜੀ ਲਦਾਲ ਜਿੱਤ ਕੇ ਆਈ ਆ, ਤੁਹਾਨੂੰ ਪਤਾ ਜੀ, ਦੇਖਿਆ ਵੀਡੀਓ ਤੇ, 3 ਬੱਚੇ ਚੋਟੀ ਦੇ ਦਿੱਤੇ ਉਹਨੇ ਬਾਈ ਜੀ ਵਿਆਹ ਦੇ ਵਿੱਚ, ਉਹ ਤਿੰਨੇ ਭੇਟ ਚੜ੍ਹ ਗਏ, ਮੇਰੇ ਤੋਂ ਸਾਂਭੇ ਨਹੀਂ ਗਏ।
ਹੂੰ ਹਾਂਜੀ ਹਾਂ, ਠੀਕ ਹੈ।
ਉਸ ਤੋਂ ਬਾਅਦ ਮੇਰੇ ਉਹ ਜਿਹੜੀ ਮੈਂ ਬਿੰਗੀ ਲੱਤ ਮੇਲੇ 'ਚ ਦਿਖਾਈ ਸੀਗੀ ਬੱਕਰੀ, 3 ਬੱਚੇ ਉਹਨੇ ਦਿੱਤੇ, ਉਹ ਮਰ ਗਏ।
ਹਾਂ, ਓਕੇ।
ਉਸ ਤੋਂ ਬਾਅਦ ਟੌਪ ਦੀ ਪੱਠ ਸੀਗੀ, ਮੈਂ ਬੱਕਰੀ ਖਰੀਦੀ ਕਾਲੇ ਕਾਲੇ ਮੇਲੇ ਤੋਂ, ਉਹਦੀਆਂ ਪੱਠਾਂ ਸੂਈਆਂ ਹੁਣ 2.5-2.5 ਸਾਲ ਦੀਆਂ ਕਰਕੇ ਪੱਠਾਂ ਲਵਾਈਆਂ, ਇੱਕ ਸੂਈ ਆ, ਉਹਨੇ 3 ਬੱਚੇ ਦਿੱਤੇ, ਤਿੰਨੇ ਹੀ ਉਹਦੇ ਮਰ ਗਏ।
ਹੂੰ ਹੂੰ ਠੀਕ ਹੈ ਜੀ।
ਬਾਕੀ ਹੋਰ ਇੱਕ ਇੱਕ ਦੋ ਦੋ ਕਰਕੇ ਸਾਡੇ 18 ਤੋਂ 19 ਬੱਚੇ ਐ ਸੀਜ਼ਨ ਦੇ, ਜਾਣੀ ਕਿ ਚਲੋ ਭੇਟਾ ਚੜ੍ਹ ਕੇ ਕੁਛ ਵੀ ਕਰ ਲਓ, ਸਾਡੇ ਇੱਕ ਅੰਜਲ ਨਹੀਂ ਸੀਗਾ ਕਰਦਾ।
ਹੂੰ
ਇਹ ਕੁਦਰਤ ਬੰਨੀਓ ਐਂਗਤੀ ਇਕੱਲਾ ਮੇਰਾ ਨਹੀਂ, ਪੂਰੇ ਬੱਕਰੀਆਂ ਵਾਲੇ ਨੂੰ ਕਿਸੇ ਨੂੰ ਵੀ ਗੱਲ ਕਰਕੇ ਦੇਖ ਲਓ, ਐਂਗਤੀ ਸੂਆ ਹੀ ਇਹੋ ਜਿਹਾ।
ਹੂੰ ਹੂੰ
10 ਦਿਨ ਅੱਗੋਂ ਬੱਚੇ ਸੂਈ ਜਾਂਦੀਆਂ ਬੱਕਰੀਆਂ, ਘਾਟੇ 'ਚ 10-12 ਦਿਨ ਬੱਕਰੀ ਸਿਰੇ ਜਾ ਕੇ ਬੱਚੇ ਘਾਟੇ 'ਚ ਦੇਈ ਜਾਂਦੀ ਆ, ਬੱਚੇ ਮਰੀ ਜਾਂਦੇ ਨੇ।
ਹੂੰ ਓਕੇ। ਹੂੰ
ਪਰ ਪਰਮਾਤਮਾ ਦਾ ਸ਼ੁਕਰ ਕਰੋ, ਜਿੱਥੇ ਪਰਮਾਤਮਾ ਨੇ ਰੱਖਣਾ ਆਪਾਂ ਨੂੰ, ਸਾਨੂੰ ਉੱਥੇ ਹੀ ਰਹਿਣਾ ਪੈਣਾ।
ਹੂੰ ਰਾਜੀ ਰਹਿਣਾ ਪੈਣਾ ਨਾ।
ਜੇ ਤੁਹਾਨੂੰ ਮੁਨਾਫਾ ਦੇਣਾ ਨਾ, ਬੱਚੇ ਤੁਸੀਂ ਵੇਚਣੇ ਹੁੰਦੇ ਕਿਸੇ ਨੂੰ, ਉਹ ਬੱਚਿਆਂ ਤੁਹਾਡੇ ਘਰ ਦੇ ਵਿੱਚ ਅੰਜਲ ਹੁੰਦਾ ਤੇ ਬੱਚਿਆਂ ਦਾ ਬਾਲ ਵਿੰਗਾ ਨਹੀਂ ਸੀ ਹੋਣਾ।
ਹਾਂ। ਹੂੰ
ਤੁਹਾਡੇ ਘਰ ਦਾ ਅੰਜਲ ਹੈ ਨਹੀਂ ਸੀਗਾ, ਤੁਹਾਡੀ ਕਿਸਮਤ ਵਿੱਚ ਉਹ ਬੱਚਿਆਂ ਦੇ ਪੈਸੇ ਹੈ ਨਹੀਂ ਸੀ, ਇਸ ਕਰਕੇ ਉਹ ਬੱਚੇ ਤੁਰ ਗਏ।
ਹੂੰ
ਬੱਕਰੀ ਤੇ ਤੁਸੀਂ ਪੈਸਾ ਲਾਇਆ, ਬੱਕਰੀ ਤੇ ਆਪਾਂ ਫੇਰ ਆਸ ਕਰਾ ਕੇ ਦੁਬਾਰਾ ਕ੍ਰੋਸ ਕਰਾ ਲਾਂਗੇ, ਠੀਕ ਹੈ ਕਿ ਨਹੀਂ?
ਹੂੰ
ਪਰਮਾਤਮਾ ਦਾ ਸ਼ੁਕਰੀਆ ਅਦਾ ਕਰੋ ਜਿਸ ਪਰਮਾਤਮਾ ਨੇ ਸਾਨੂੰ ਇੰਨੇ ਜੋਗਾ ਕਰਤਾ ਕਿ ਅਸੀਂ ਆ ਬੇਜ਼ਬਾਨਿਆਂ ਦੀ ਸੇਵਾ ਕਰਦੇ ਹਾਂ, ਠੀਕ ਹੈ ਕਿ ਨਹੀਂ?
ਹੂੰ ਸੇਵਾ ਕਰਦੇ ਹਾਂ।
ਕਥਾ ਕਹਾਣੀਆਂ ਕਰਨੀਆਂ ਹੁਣ ਆਪਾਂ ਸੁਣਾਉਣੀਆਂ, ਵੀਡੀਓ ਲੰਬੀ ਹੋ ਜਾਣੀ ਆ, ਪਰ ਉਸ ਪਰਮਾਤਮਾ ਦਾ ਇੰਨਾ ਕੁ ਸ਼ੁਕਰ ਕਰਿਆ ਕਰੋ ਵੀ ਪਰਮਾਤਮਾ ਸਾਨੂੰ ਤੰਦਰੁਸਤੀ ਦੇਵੇ, ਸਾਡੇ ਮਾਲ ਨੂੰ ਤੰਦਰੁਸਤੀ ਦੇਵੇ, ਅਸੀਂ ਇਸੇ ਤਰ੍ਹਾਂ ਹੀ ਸਾਡਾ ਜਿਹੜਾ ਰੋਜੀ ਰੋਟੀ ਦਾ ਸਾਧਨ ਚੱਲੀ ਜਾਵੇ।
ਚਲੋ ਐ। ਹੂੰ ਤੇ ਉਹ ਬੱਕਰੀਆਂ ਦਾ ਮੁੱਲ ਕੀ ਕਰਿਆ ਸੀ, ਜਿਵੇਂ ਆਹ ਮੱਖੀ ਚੀਨੀ ਖੜੀਆਂ ਨੇ ਤਿੰਨ?
ਉਹਨਾਂ ਦਾ 25-25 ਹਜ਼ਾਰ ਰੁਪਇਆ ਤਿੰਨਾਂ ਦਾ ਹੀ ਜੀ, 75,000 ਰੁਪਇਆ ਤਿੰਨਾਂ ਦਾ, 75,000।
ਤਿੰਨੇ ਤਿੰਨਾਂ ਦਾ 75,000।
ਮੱਖੀ ਚੀਨੀ ਗੱਭਣਾ ਜੀ ਸੂਣ ਵਾਲੀਆਂ, ਉਹ ਤਾਂ ਤਿਆਰ ਖੜੀ ਆ ਪਰਲੀ, ਤੇ ਆ ਵੀ ਤਕਰੀਬਨ ਮਹੀਨਾ ਕੁ ਲਊਗੀ, ਆ ਵੀ ਮਹੀਨਾ ਕੀ ਲਊਗੀ ਜੀ।
ਗੱਭਣਾ। ਹੂੰ ਵਿਚਕਾਰ ਲਈ।
ਹਾਂਜੀ
ਤੇ ਲੱਗਿਆ ਕੀ ਉਹਨਾਂ ਦਾ?
ਮਹਾਰਾਜ, ਉਹਨਾਂ ਦੇ ਉੱਤੇ ਕਿ ਉਹ ਪਰਲੀ ਤੇ 19,000 ਲੱਗਿਆ, ਇਹਨਾਂ ਤੇ 18-18 ਲੱਗਿਆ।
ਠੀਕ ਹੈ ਜੀ। ਯਾਨੀ ਕਲਰ ਰੇਅਰ ਨੇ ਬਾਈ, ਅਸੀਂ ਤੁਹਾਨੂੰ ਇਹ ਚੀਜ਼ ਤਾਂ ਦੱਸਦੇ ਹੁੰਦੇ ਹਾਂ ਨਾਲ ਦੀ ਨਾਲ ਵੀਡੀਓ ਦੇ ਵਿੱਚ ਵੀ ਰੇਅਰ ਕਲਰ ਨੇਗੇ ਜਿਹੜੇ, ਉਹਨਾਂ ਵੱਲ ਵੀ ਆਪਾਂ ਥੋੜ੍ਹਾ ਜਿਹਾ ਵਧੀਏ ਵੀ ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਹੁੰਦੀਆਂ ਨੇ। ਤੇ ਬਾਬਾ ਜੀ ਦਾ ਧੰਨਵਾਦ ਕਰ ਦਿਆਂਗੇ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤਰਸੇਮ ਸਿੰਘ ਜੀ।
ਮੰਡੀ ਪਹੁੰਚਿਆ ਕਰੋ ਜੀ, ਮੁੱਲਾਪੁਰ ਦਾਖਾ। ਬਾਕੀ ਸਕਰੀਨ ਤੇ ਨੰਬਰ ਨੇ ਬਾਬਾ ਜੀ ਦਾ ਦੇ ਰਿਆਂਗੇ ਆਪਾਂ, ਇਹਨਾਂ ਦੇ ਨਾਲ ਗੱਲਬਾਤ ਵੀ ਕਰ ਸਕਦੇ ਹੋਗੇ, ਪਹੁੰਚ ਸਕਦੇ ਹੋ। ਧੰਨਵਾਦ।